ਮੇਰਾ ਨਾਮ ਗੁਰਪ੍ਰੀਤ ਸਿੰਘ, ਪਿੰਡ ਰਾਮਦਿਵਾਲੀ ਹਿੰਦੂਆਂ ਤੋਂ। ਮੇਰੇ ਤਾਇਆ ਜੀ ਦੁੱਧ ਲੈਣ ਜਾਣ ਡੇ ਸੀ ਅਤੇ ਅਣਪਛਾਤੀ ਬੰਦੇ ਦੋ ਆਏ ਪਿੱਛੋਂ ਅਤੇ ਉਹਨਾਂ ਦੀ ਵੱਖੀ ਦੇ ਵਿੱਚ ਗੋਲੀ ਮਾਰ ਕੇ ਚਲ ਗਏ। ਅਸੀਂ ਥਾਣੇ ਕੱਥੂਨੰਗਲ ਦੇ ਵਿੱਚ ਰਿਪੋਰਟ ਲਿਖਾਈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ, ਠੀਕ ਹੈ। ਅਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਰਕਾਰ ਇਨਸਾਫ ਕਰੇ ਅਤੇ ਕਾਰਵਾਈ ਕਰੇ, ਸਖਤ ਤੋਂ ਸਖਤ ਕਾਰਵਾਈ ਕਰੇ। ਇਹੀ ਬੇਨਤੀ ਸਾਡੀ ਸਰਕਾਰ ਅੱਗੇ।
ਮੈਂ ਕਿਹਾ ਆਪਣੀ ਕੋਈ ਲਾਗ ਡਾਟ ਜਾਂ ਕਿਸੇ ਨਾਲ ਕੋਈ ਦੁਸ਼ਮਣੀ ਬਾਜੀ ਜਾਂ ਕੋਈ?
ਨਹੀਂ ਜੀ, ਸਾਡੀ ਕੋਈ ਲਾਗ ਡਾਟ ਨਹੀਂ, ਸਾਰੇ ਪਿੰਡ ਨੂੰ ਪਤਾ ਹੈ, ਸਾਡੀ ਕੋਈ ਲਾਗ ਡਾਟ ਨਹੀਂ ਕਿਸੇ ਨਾਲ।
ਹਾਂਜੀ, ਕੀ ਨਾਮ ਜੀ?
ਦੀਪ ਕੌਰ।
ਹਾਂਜੀ, ਤੁਸੀਂ ਮ੍ਰਿਤਕ ਦੇ ਕੀ ਲੱਗਦੇ ਹੋ?
ਮੈਂ ਬੀਵੀ ਹਾਂ।
ਹਾਂਜੀ, ਇਹ ਜਿਹੜੀ ਘਟਨਾ ਹੋਈ ਤੁਹਾਡੇ ਨਾਲ ਵਾਪਰੀ ਹੈ ਜੀ, ਕਿਵੇਂ ਵਾਪਰੀ ਹੈ?
ਹਾਂਜੀ, ਸਾਡੇ ਭਾਜੀ ਸ਼ੰਮੇ ਨੂੰ ਫੋਨ ਆਇਆ ਸੀ।
ਹਾਂਜੀ।
ਹਾਂਜੀ, ਮੈਂ ਮਗਰ ਨੱਠ ਇਹ ਮ- ਨੱਠਾ ਗਿਆ ਮਗਰ, ਮੈਂ ਵੀ ਮਗਰ ਨੱਠੀ।
ਹੂੰ।
ਇਹ ਸਕੂਟਰੀ ਲੈ ਕੇ ਗਿਆ ਸੀ।
ਹੂੰ।
ਸਕੂਟਰ ਉਹਨਾਂ ਕਿਹਾ ਵੀ ਗੱਡੀ ਲੈ ਕੇ ਆ, ਗੱਡੀ ਲੈ ਕੇ ਗਿਆ, ਮੁੜ ਕੇ ਸਕੂਟਰੀ ਲਾ ਕੇ ਘਰ ਤੇ ਮੁੜ ਕੇ ਲੱਦ ਕੇ ਲੈ ਗਏ ਇੱਕ ਸਕੋਟ ਹਸਪਤਾਲ।
ਹੂੰ।
ਹਾਂਜੀ।
ਅੱਛਾ, ਜ- ਉਹ ਫਿਰ ਬਾਹਰ ਗੋਲੀ ਵੱਜੀ, ਕਿੱਥੇ ਵੱਜੀ ਹੈ ਜੀ? ਕਿ- ਕੀ ਲੈਣ ਅਮ, ਕੀ ਕਰ ਰਹੇ ਸੀ ਉਹ?
ਦੁੱਧ ਲੈਣ ਗਿਆ ਸੀ ਘਰ।
ਹਾਂਜੀ।
ਹਾਂਜੀ।
ਤੇ ਦੁੱਧ ਕਿੱਧਰੋਂ ਲੈਣ ਗਏ ਸੀ?
ਉੱਧਰੋਂ ਲੈਣ ਗਿਆ ਸੀ, ਇੱਧਰੋਂ ਪਿੰਡ ਵਾ ਗਾੜੀ।
ਅੱਛਾ ਜੀ।
ਹਾਂਜੀ।
ਤਾਂ ਫਿਰ ਤੁਹਾਨੂੰ ਕਿਵੇਂ ਪਤਾ ਲੱਗਾ ਜੀ ਵੀ ਉਹਨਾਂ ਦੇ ਗੋਲੀ ਵੱਜ ਗਈ?
ਸਾਨੂੰ ਫੋਨ ਹੀ ਆਇਆ ਸੀ ਦੇਰ ਮੇਰੇ ਨੂੰ।
ਅੱਛਾ ਜੀ।
ਹਾਂ, ਫੋਨ ਤੋਂ ਪਤਾ ਲੱਗਾ, ਮੈਂ ਵੀ ਮਗਰੇ ਨੱਠੀ ਗਈ ਇਹਦੇ।
ਹੂੰ।
ਮੈਂ ਵੇਖਿਆ ਤੇ ਡਿੱਗਾ ਪਿਆ ਸੀ ਜਾ ਕੇ।
ਹੂੰ। ਤਾਂ ਹੁਣ ਤੁਹਾਡੇ ਪਿੰਡ ਦੇ ਮੋਹਤਬਾਰ ਜਿਵੇਂ ਸਰਪੰਚ ਆ ਜਾਂ ਅਹ, ਪੰਜਾਬ ਪੁਲਿਸ ਆ, ਤੁਹਾਨੂੰ ਕੀ ਕਹਿ ਰਹੇ ਜੀ?
ਕੁਛ ਨਹੀਂ ਕਹਿ ਰਹੇ ਸਾਨੂੰ।
ਕੀ ਮੰਗ ਕਰਦੇ ਤੁਸੀਂ ਪੰਜਾਬ ਪੁਲਿਸ ਕੋਲੋਂ? ਠੀਕ। ਹਾਂਜੀ ਵੀਰ ਜੀ, ਅ, ਤੁਸੀਂ ਮ੍ਰਿਤਕ ਦੇ ਕੀ ਲੱਗਦੇ ਹੋ?
ਸਰ, ਮੈਂ ਉਹਨਾਂ ਦਾ ਬ੍ਰਦਰ ਹਾਂ ਸਰ।
ਕੀ ਨਾਮ ਜੀ ਆਪਣਾ?
ਸਰ, ਮੇਰਾ ਨਾਮ ਮਨਜੀਤ ਸਿੰਘ ਹੈ ਸਰ।
ਅਮ ਸਰ, ਜੋ ਤੁਹਾਡੇ ਭਰਾ ਦੇ ਨਾਲ ਇਹ ਮੰਦਭਾਗੀ ਘਟਨਾ ਵਾਪਰੀ ਆ, ਉਸ ਬਾਰੇ ਜਾਣਕਾਰੀ ਸਾਂਝੀ ਕਰਿਓ ਜੀ।
ਸਰ, ਮੇਰੀ ਕਰਿਆਨੇ ਦੀ ਦੁਕਾਨ ਹੈ ਸਰ। ਮੇਰੇ ਮੈਨੂੰ ਉਹਨਾਂ ਨੇ ਭਾਈ ਉਹਨਾਂ ਨੇ ਫੋਨ ਕੀਤਾ ਵੀ ਮੈਨੂੰ ਕਿਸੇ ਭੈਣ ਚੋਦ ਨੇ ਗੋਲੀ ਮਾਰਤੀ, ਉਹ ਜਲਦੀ ਗੱਡੀ ਲੈ ਕੇ ਆ ਜਾ।
ਹਾਂਜੀ।
ਮੈਂ ਆਪਣਾ ਸਮਾਨ ਉੱਥੇ ਸੁੱਟ ਕੇ ਤੇ ਕਾਰੋਬਾਰ ਦੁਕਾਨ ਕੋਈ ਬੰਦ ਬੁੰਦ ਨਹੀਂ ਕੀਤੀ, ਉੱਥੋਂ ਮੈਂ ਦੌੜਨਾ ਸ਼ੁਰੂ ਕੀਤਾ।
ਹੂੰ।
ਅੱਗੇ ਭਾਜੀ ਦਾ ਘਰ ਸੀ, ਉੱਥੇ ਮੈਂ ਵੇਖਿਆ ਸਕੂਟਰੀ ਲੱਗੀ, ਮੈਂ ਸਕੂਟਰੀ ਲੈ ਕੇ ਭੱਜ ਗਿਆ।
ਹੂੰ।
ਅਤੇ ਭਾਜੀ ਕਹਿੰਦੇ, ਮੈਂ ਜਦੋਂ ਜਾ ਕੇ ਜੱਫਾ ਪਾਇਆ, ਉਹਨਾਂ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਸਰੀਰ ਕੰਮ ਨਹੀਂ ਕਰ ਰਿਹਾ।
ਹੂੰ।
ਮੈਨੂੰ ਕਹਿੰਦੇ, ਤੈਨੂੰ ਤਾਂ ਮੈਂ ਗੱਡੀ ਵਾਸਤੇ ਕਿਹਾ, ਤੂੰ ਸਕੂਟਰੀ ਲੈ ਕੇ ਭੱਜ ਆਇਆ।
ਹੂੰ।
ਕਿ ਮੈਂ ਦਵਾ ਦਾ ਫਿਰ ਸਕੂਟਰੀ ਵਾਪਸ ਕਰਕੇ ਦਵਾ ਦਾ ਸਕੂਟਰੀ ਲਾ ਕੇ ਫਿਰ ਦੁਬਾਰਾ ਦਾ ਗੱਡੀ ਲੈ ਕੇ ਗਿਆ।
ਹੂੰ। ਹੂੰ।
ਉਹਨਾਂ ਚਿਰ ਨੂੰ ਇਹਨਾਂ ਨੂੰ ਸਾਰਿਆਂ ਨੂੰ ਪਿੱਛੇ ਪਤਾ ਲੱਗ ਗਿਆ ਸੀ, ਇਹ ਮੇਰੇ ਮਗਰ ਬਾਕੀ ਜਾਣੇ, ਮੇਰਾ ਪਰਿਵਾਰ ਮਗਰ ਭੱਜ ਗਿਆ। ਅਤੇ ਮੈਂ ਦਵਾ ਦਾ ਆਪਣੇ ਭਾਜੀ ਨੂੰ ਨਾਲ ਵੀ ਜਿਹੜੇ ਮਗਰ ਮੇਰੇ ਗਏ ਸੀ, ਮੇਰਾ ਛੋਟਾ ਭਰਾ, ਉਹਨਾਂ ਨੇ ਗੱਡੀ ਦੇ ਵਿੱਚ ਉਹਨੂੰ ਆਪਣਾ ਜੱਫਾ ਪਾ ਕੇ ਗੱਡੀ ਦੇ ਵਿੱਚ ਪਾਇਆ ਅਤੇ ਸਕੋਟ ਹੋਸਪਿਟਲ ਲੈ ਗਏ ਭਾਜੀ।
ਜਦੋਂ ਤੁਹਾਨੂੰ ਪਤਾ ਲੱਗਾ ਜੀ ਵੀ ਤੁਹਾਡੇ ਭਰਾ ਨੇ ਫੋਨ ਕੀਤਾ, ਕਵਲਜੀਤ ਸਿੰਘ ਜੀ ਨੇ, ਅਤੇ ਉਦੋਂ ਜਿਹੜੇ ਮੁਜਰਮ ਸੀ ਉੱਥੋਂ ਦੌੜ ਗਏ ਸੀ?
ਸਰ, ਮੇਰੇ ਜਾਣ ਤੋਂ ਪਹਿ ਜਦੋਂ ਮੈਂ ਘਰ ਉੱਥੇ ਗਿਆ ਆਪਣੇ ਭਰਾ ਦੇ ਕੋਲ, ਉਦੋਂ ਉਹ ਟਾਈਮ 'ਤੇ ਉਹ ਪਿੱਛੇ ਡਿੱਗੇ ਪਏ ਸੀ ਅਤੇ ਦੋ ਉਹਨਾਂ ਦੇ ਹੱਥ 'ਚ ਡੋਲੂ ਸੀ, ਉਹ ਵੀ ਦੁੱਧ ਵੀ ਡੁੱਲਾ ਪਿਆ ਸੀ, ਇੱਕ ਇੱਧਰ ਡੱਬਾ ਪਿਆ ਸੀ, ਇੱਕ ਇੱਧਰ ਡੱਬਾ ਪਿਆ ਸੀ, ਆਪ ਪਿੱਛੇ ਨੂੰ ਡਿੱਗੇ ਪਏ ਸੀ।
ਹੂੰ।
ਉਹਨਾਂ ਦੀ ਹਾਲਤ ਇਹੋ ਜਿਹੀ ਖਰਾਬ ਸੀ ਵੀ ਉਹ ਉੱਠ ਨਹੀਂ ਸਕਦੇ, ਬਿਲਕੁਲ ਡਿੱਗੇ ਪਏ। ਮੈਂ ਜੱਫਾ ਭਰ ਕੇ ਕੋਸ਼ਿਸ਼ ਕੀਤੀ ਪਰ ਨਹੀਂ, ਉਹਨਾਂ ਕੋਲ ਉੱਠਿਆ ਨਹੀਂ ਗਿਆ।
ਜਦ ਤੁਹਾਨੂੰ ਪਤਾ ਲੱਗਾ ਤੁਸੀਂ ਉੱਥੇ ਪਹੁੰਚ ਗਏ ਹੋ ਅਤੇ ਉਹਨਾਂ ਨੂੰ ਤੁਸੀਂ ਹਸਪਤਾਲ ਦੇ ਵਿੱਚ ਲੈ ਗਏ, ਤਾਂ ਮੌਕੇ 'ਤੇ ਪੁਲਿਸ ਨੂੰ ਹੁਣ ਤੱਕ ਜੀ ਇਨਫੋਰਮ ਕੀਤਾ ਜੀ?
ਹਾਂਜੀ ਸਰ। ਸਰ, ਮੈਂ ਛੋਟੇ ਭਰਾ ਨੂੰ ਦੂਸਰੇ ਨੂੰ ਫ ਕੀਤਾ ਫੋਨ ਵੀ ਤਾਂ ਉਹਦਾ ਚੌਂਕੀ ਦੱਸ ਕੇ ਆ ਵੀ ਸਾਡੇ ਨਾਲ ਆਹ ਗੱਲ ਹੋ ਗਈ ਆ।
ਹੂੰ।
ਮੇਰੇ ਚਾਚੇ ਦਾ ਮੁੰਡਾ ਹੈ ਗੋਲਡੀ ਉਹਦਾ ਨਾਂ, ਉਹ ਜਾ ਕੇ ਦਾ ਚੌਂਕੀ ਦੱਸ ਕੇ ਆਇਆ ਵੀ ਇੱਦਾਂ ਇੱਦਾਂ ਸਾਡੇ ਭਰਾ ਦੇ ਨਾਲ ਗੱਲ ਹੋ ਗਈ ਆ।
ਹੂੰ। ਹੂੰ।
ਅਤੇ ਉਹਨਾਂ ਚਿਰ ਨੂੰ ਉਹਨਾਂ ਨੇ ਹੋਸਪਿਟਲ ਵਾਲਿਆਂ ਨੇ ਵੀ ਫਿਰ ਚੌਂਕੀ ਥਾਣੇ ਕੱਥੂਨੰਗਲ ਰਿਪੋਰਟ ਕਰਤੀ ਵੀ ਆਹ ਮਤਲਬ ਵੀ ਆਹ ਗੱਲ ਹੋ ਗਈ ਹੈ।
ਜਦੋਂ ਅਹ, ਗੋਲੀ ਕਿੱਦਣ ਵੱਜੀ ਜੀ ਉਹਨਾਂ ਨੂੰ ਅਤੇ ਕਿੱਦਣ ਮੌਤ ਹੋ ਜਾਂਦੀ ਹੈ ਜੀ?
ਸਰ, ਸੱਤ ਵੱਜ ਕੇ ਅਤੇ ਨੌ ਮਿੰਟ 'ਤੇ ਮੈਨੂੰ ਫੋਨ ਆਇਆ ਇਹ ਨੌ ਤਰੀਕ ਨੂੰ ਵੀ ਉਹਨਾਂ ਜਦੋਂ ਉਹਨਾਂ ਨੇ ਫੋਨ ਕੀਤਾ ਨੌ ਤਰੀਕ ਨੂੰ ਸੱਤ ਵੱਜ ਕੇ ਸੱਤ ਮਿੰਟ 'ਤੇ ਵੀ ਮੇਰੇ ਗੋਲੀ ਲੱਗ ਗਈ ਸਰ, ਅਤੇ ਉਹਨਾਂ ਦੀ ਮੌਤ ਹੋਈ ਹੈ ਜੀ ਪੰਦਰਾਂ ਤਰੀਕ ਨੂੰ, ਕੋਈ ਸਾਢੇ ਛੇ ਵਜੇ ਮੌਤ ਹੋ ਗਈ ਸਰ।
ਹੂੰ। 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 ਪੰਦਰਾਂ ਤਰੀਕ ਨੂੰ ਪੁਲਿਸ ਉੱਥੇ ਪਹੁੰਚੀ ਜੀ ਹਸਪਤਾਲ?
ਪੰਦਰਾਂ ਤਰੀਕ ਨੂੰ ਜਦੋਂ ਮੌਤ ਹੋਈ ਉਦੋਂ ਨਹੀਂ ਪਹੁੰਚੀ ਸਰ।
ਹਾਂ, ਨਹੀਂ ਪਹੁੰਚੀ?
ਨਹੀਂ ਸਰ।
ਜਦੋਂ ਮੁਲਾਜ਼ਾ ਹੋਇਆ ਉਹਨਾਂ ਦਾ, ਜਦੋਂ ਡੈਥ ਹੋ ਜਾਂਦੀ ਹੈ।
ਮ ਨਹੀਂ, ਮੁਲਾਜ਼ੇ 'ਤੇ ਤਾਂ ਗਏ ਸਰ ਉਹ, ਜਦੋਂ ਲਾਸ਼ ਲੈਣ ਵਾਸਤੇ ਗਏ ਉਦੋਂ ਸਾਡੇ ਨਾਲ ਹੀ ਗਏ ਸਰ।
ਅੱਛਾ। ਹੁਣ ਪੁਲ ਅ, ਪੰਜਾਬ ਪੁਲਿਸ ਕੀ ਕਹਿੰਦੀ ਹੈ ਜੀ ਤੁਹਾਨੂੰ?
ਸਰ, ਪੰਜਾਬ ਪੁਲਿਸ ਕਹਿ ਰਹੀ ਹੈ ਵੀ ਅਸੀਂ ਕਾਰਵਾਈ ਕਰ ਰਹੇ ਹਾਂ, ਕੈਮਰੇ ਚੈੱਕ ਕਰ ਰਹੇ ਹਾਂ ਸਰ।
ਹੂੰ।
ਮੈਨੂੰ ਤਾਂ ਲੱਗਦਾ ਉਹ ਫਾਰਮੈਲਿਟੀ ਪੂਰੀ ਕਰ ਰਹੇ ਸਰ, ਮੈਨੂੰ ਅਜੇ ਉਹਨਾਂ ਦੀ ਕੁਛ ਸਮਝ ਨਹੀਂ ਲੱਗਦੀ।
ਹੂੰ।
ਇੱਕ ਦੋ ਰਿਕਾਰਡਿੰਗਾਂ ਉਹਨਾਂ ਨੇ ਮੈਨੂੰ ਇੱਕ ਦਿਖਾਈ ਹੈ, ਉਹਦੇ ਵਿੱਚ ਕੁਛ ਨਹੀਂ ਦਿਖਾਈ ਦੇ ਰਿਹਾ।
ਹੂੰ।
ਜਿੱਥੋਂ ਮਤਲਬ ਵੀ ਉਹ ਚੀਜ਼ ਲੱਭਣੀ ਆ, ਉਹ ਘਰ ਵਾਲੇ ਕਹਿ ਰਹੇ ਆ ਵੀ ਸਾਡਾ ਕੈਮਰਾ ਰਿਕਾਰਡ ਨਹੀਂ ਕਰ ਰਿਹਾ।
ਹੂੰ।
ਉਹ ਹੁਣ ਰੱਬ ਹੀ ਜਾਣਦਾ ਵੀ ਚੱਕਰ ਕੀ ਹੈ ਸਰ।
ਹੂੰ।
ਉੱਥੋਂ ਜਿਹੜਾ ਜਦੋਂ ਭਾਜੀ ਦੇ ਗੋਲੀ ਲੱਗੀ ਆ, ਉਹ ਤੋਂ ਬਾਅਦ ਵਿੱਚ ਇੱਕ ਘਰ ਆ, ਉੱਥੇ ਕੈਮਰਾ ਬਿਲਕੁਲੋਂ ਕਿਨਾਰੇ ਦੇ ਉੱਤੇ ਸੜਕ 'ਤੇ ਲੱਗਾ ਹੋਇਆ।
ਹੂੰ।
ਦੋ ਉਹਨਾਂ ਦੇ ਚਾਰ ਕੈਮਰੇ ਆ ਬੜੇ ਲੱਗੇ ਮੇਨ ਮੇਨ ਜਗ੍ਹਾ ਦੇ ਉੱਤੇ, ਉੱਥੋਂ ਬੰਦੇ ਲੱਭ ਸਕਦੇ ਸੀ। ਪਰ
ਕੀ ਕੀ ਮੰਗ ਕਰਦੇ ਹੁਣ ਪੰਜਾਬ ਪੁਲਿਸ ਕੋਲੋਂ ਤੁਸੀਂ, ਇਨਸਾਫ ਸਰਕਾਰ ਕੋਲੋਂ?
ਸਰ, ਮੰਗ ਤਾਂ ਇਹ ਕਰਦੇ ਸੀ ਵੀ ਜਿੰਨੇ ਵੀ ਕੈਮਰੇ ਆ, ਜਿੱਥੇ ਜਿੱਥੇ ਤੁਹਾਨੂੰ ਰਾਹ ਲੱਭਦਾ, ਉਹ ਕੈਮਰੇ ਚੈੱਕ ਕਰੋ। ਅੱਜ ਹਫ਼ਤਾ ਦਸ ਦਿਨ ਹੋ ਚੱਲੇ ਆ ਅਤੇ ਅਜੇ ਤੱਕ ਕੋਈ ਕਾਰਵਾਈ ਕੀਤੀ ਨਹੀਂ ਹੈ ਉਹਨਾਂ ਨੇ ਸਰ। ਉਹਨਾਂ ਨੂੰ ਬੰਦਾ ਅਜੇ ਤੱਕ, ਉਹ ਕਹਿੰਦੇ ਸਾਨੂੰ ਮੁਜਰਮ ਲੱਭੂਗਾ ਅਤੇ ਦੱਸਾਂਗੇ, ਅਜੇ ਤੱਕ ਉਹਨਾਂ ਨੂੰ ਕੋਈ ਮੁਜਰਮ ਨਹੀਂ ਲੱਭਾ ਸਰ।
ਧੰਨਵਾਦ। ਹਾਂਜੀ ਸਰ, ਜਿਹੜਾ ਜੀ ਪਿੰਡ ਰਾਮਦਵਾਲੀ ਮਰਡਰ ਹੋਇਆ, ਉਹਦੇ ਸੰਬੰਧੀ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰਿਓ ਜੀ।
ਰਾਮਦਵਾਲੀ ਦੋ ਨਾਮਲੂਮ ਬੰਦੇ ਨੌਂ ਤਰੀਕ ਨੂੰ ਸੱਤ ਵਜੇ ਦੇ ਕਰੀਬ ਉਹਦੇ ਇਹ ਗੋਲੀ ਨਾਲ ਉਹਨੂੰ ਇੰਜਰਡ ਕੀਤਾ ਸੀ। ਕਵਲਜੀਤ ਸਿੰਘ ਹੀ ਆਰਮੀ ਵਿੱਚੋਂ ਰਿਟਾਇਰ ਆਇਆ ਸੀ, ਆਪਣੇ ਪਿੰਡ ਰਹਿ ਰਿਹਾ ਸੀ। ਰਸਤੇ ਵਿੱਚ ਉਹਨੂੰ ਫਾਇਰ ਲੱਗਾ ਸੀ। ਇਲਾਜ ਦੌਰਾਨ ਕੱਲ੍ਹ ਉਸ ਦੀ ਮੌਤ ਹੋ ਗਈ।
ਹਾਂਜੀ।
ਉਹਦੇ ਵਿੱਚ ਇਨਵੈਸਟੀਗੇਸ਼ਨ ਜਾਰੀ ਹੈ ਜੀ, ਪਰਚਾ ਦਰਜ ਆ।
ਹਾਂਜੀ।
ਉਹਦੇ ਵਿੱਚ ਕੈਮਰੇ ਖੰਗਾਰ ਰਹੇ, ਟੈਕਨੀਕਲ ਤੌਰ ਤੇ ਵੀ ਤਫਤੀਸ਼ ਕੀਤੀ ਜਾ ਰਹੀ ਹੈ।
ਹਾਂਜੀ, ਤੇ ਕੋਈ ਤੱਥ ਸਾਹਮਣੇ ਆਇਆ ਜੀ ਕੋਈ?
ਇਹ ਤਫਤੀਸ਼ ਚੱਲ ਰਹੀ ਹੈ ਜੀ, ਕੁਝ ਚੀਜ਼ਾਂ ਆ ਰਹੀਆਂ ਸਾਹਮਣੇ, ਉਹਨਾਂ ਨੂੰ ਖੰਗਾਲ ਕੇ ਸਾਰਾ ਜੋ ਵੀ ਹੈ ਤਫਤੀਸ਼ ਨੂੰ ਅੱਗੇ ਕੀਤਾ ਜਾਏਗਾ।
ਹਾਂਜੀ। ਹਾਂਜੀ, ਤੇ ਉਸ ਪਰਿਵਾਰ ਵੱਲ ਵੱਲੋਂ ਕੋਈ ਸ਼ੱਕ ਜ਼ਾਹਰ ਕੀਤਾ ਗਿਆ ਕੋਈ ਕੋਈ?
ਅਜੇ ਤੱਕ ਕੋਈ ਨਹੀਂ ਕੀਤਾ ਜੀ ਉਹਨਾਂ ਨੇ ਸ਼ੱਕ ਜ਼ਾਹਿਰ ਨਹੀਂ, ਉਹਨਾਂ ਨੂੰ ਇਸ ਬਾਰੇ ਪਤਾ ਨਹੀਂ। ਇਹਦੇ 'ਚ ਹੁਣ ਟੈਕਨੀਕਲ ਤੌਰ ਤੇ ਕਰਕੇ ਇਨਵੈਸਟੀਗੇਸ਼ਨ ਫਿਰ ਅੱਗੇ ਕਰਾਂਗੇ।
ਹਾਂਜੀ। ਹਾਂਜੀ। ਠੀਕ।